ਦਿਸ਼ਟ ਬਚਾਏ ਸਾਥ ਰਤਨ ਚਵਾਏ, ਸੋ ਤੋ ਗਇਓ ਹੈ ਬਚਾਏ, ਜੈਸੇ ਖੇਲੇ ਸਾਂਗ ਬਾਬਰਾ।
ਇਤ ਕ੍ਰਿਸ਼ਨਾ ਅਵਤਾਰ ਦਵਾਨਲ ਤੇ ਬਚੈਬੋ ਵਰਣਨੰ।
ਕਵਿਤ ਚੇਤੇ ਕਰ ਲਿਓ ਵੀਰ, ਇਹ ਕਵਿਤ ਚੇਤੇ ਕਰ ਲਿਓ,
ਕੰਠ ਕਰ ਲਿਓ। ਅਥ ਗੋਪਨ ਸੋ ਹੋਲੀ ਖੇਲ ਬੋ ਸਵਈਆ। ਮਾਘ ਬਤੀਤ ਭਏ ਰੁੱਤ ਫਾਗੁਨ, ਆਏ ਗਈ ਸਭ ਖੇਲਤ ਹੋਰੀ। ਗਾਵਤ ਗੀਤ ਬਜਾਵਤ ਤਾਲ, ਕਹੈ ਮੁਖ ਤੇ ਭਰੂਆ ਮਿਲ ਜੋਰੀ। ਡਾਰਤ ਹੈ ਅਲਤਾ ਬਨਤਾ ਛਟਕਾ, ਸੰਗ ਮਾਰਤ ਬੈਸਨ ਥੋਰੀ।
ਅਲਤਾ ਬਨਤਾ ਤੇ ਵਿਸਰਾਮ ਦਾ।
ਡਾਰਤ ਹੈ ਅਲਤਾ ਬਨਤਾ ਛਟਕਾ, ਸੰਗ ਮਾਰਤ ਬੈਸਨ ਥੋਰੀ।
ਬੈਸ ਨਾ ਥੋਰੀ,
ਛਟਕਾ ਸੰਗ ਮਾਰਤ ਬੈਸ ਨਾ ਥੋਰੀ। ਖੇਲਤ ਸਿਆਮ ਤੁਮਾਰ ਅਨੂਪ, ਮਹਾ ਮਿਲ ਸੁੰਦਰ ਸਾਂਵਲ ਗੋਰੀ। ਅੰਤ ਬਸੰਤ ਭਏ ਰੁੱਤ ਗ੍ਰੀਖਮ, ਆਏ ਗਈ ਹਰ ਖੇਲ ਮਚਾਇਓ। ਆਵੋ ਮਿਕ ਦੁਹੂੰ ਦਿਸਤੇ ਤੁਮ, ਕਾਨ ਭਏ ਧਨਠੀ ਸੁਖ ਪਾਇਓ। ਦੈਤ ਦੈਤ ਪ੍ਰਲੰਬ ਬਡੋ ਕਪਟੀ, ਤਬ ਬਾਲਕ ਰੂਪ ਧਰਿਓ ਨਾ ਜਨਾਇਓ। ਦੈਤ ਪ੍ਰਲੰਬ ਬਡੋ ਕਪਟੀ, ਤਬ ਬਾਲਕ ਰੂਪ ਧਰਿਓ ਨਾ ਜਨਾਇਓ। ਕੰਧ ਚੜਾਏ ਹਲੀ ਕੋ ਉਡਿਓ, ਤਿਨ ਮੂਕਨ ਸੋ ਧਰ ਮਾਰ ਗਿਰਾਇਓ। ਕੇਸਵ ਰਾਮ ਭਏ ਧਨਠੀ, ਮਿਕ ਬਾਲਕ ਏ ਤਬ ਹੀ ਸਭ ਪਿਆਰੇ। ਦੈਤ ਦੈਤ ਮਿਕਿਓ ਸੁਤ ਨੰਦਹ ਕੇ ਸੰਗ,
ਹਾਂ ਠੀਕ ਹੈ। ਦੈਤ ਮਿਕਿਓ ਸੁਤ ਨੰਦੈ ਕੇ ਸੰਗ।
ਖੇਲ ਜਿਤਿਓ ਮੁਸਲੀ ਹਰ ਹਾਰੇ। ਆਪ ਚੜੋ ਨਾ ਚੜਿਓ ਸੋ ਕਹਿਓ, ਇਨ ਪੈ ਤੇ ਕੇ ਬਪ ਕੋ ਪਗ ਧਾਰੇ। ਮਾਰ ਗਿਰਾਏ ਦਇਓ ਧਰਨੀ ਪਰ, ਵੀਰ ਬਡੋ ਉਨ ਮੂਕਨ ਮਾਰੇ। ਹਿਤ ਸ੍ਰੀ ਵਿਚਿਤਰ ਨਾਟਕੇ ਕ੍ਰਿਸ਼ਨਾ ਅਵਤਾਰੇ ਪ੍ਰਲੰਬ ਦੈਤ ਬਧ ਹੈ। ਅਥ ਲੋਕ ਮੀਚਨ ਖੇਲ ਕਥਨੰ ਸਵਈਆ। ਮਾਰ ਪ੍ਰਲੰਬ ਲਇਓ ਮੁਸਲੀ ਜਬ, ਯਾਦ ਕਰੀ ਹਰ ਜੀ ਤਬ ਗਾਈ। ਚੂਮਨ ਲਾਗ ਤਵੈ ਬਛਰਾ ਮੁਖ, ਧੇਨ ਬਹਿ ਉਨ ਕੀ ਅਰਮਾਈ। ਹੋਏ ਪ੍ਰਸੰਨ ਤਵੈ ਕਰੁਣਾ ਨਿਧ, ਤਉ ਲੋਕਨ ਮੀਚਨ ਖੇਲ ਮਚਾਈ। ਤਾ ਛਬ ਕੀ ਅਤ ਹੀ ਉਪਮਾ, ਕਬ ਕੇ ਮਨ ਮੈਂ ਬਹੁ ਭਾਂਤਨ ਆਈ।
ਭਾਈ
ਭਾਈ ਕਬ ਕੇ ਮਨ ਮੈਂ ਬਹੁ ਭਾਂਤਨ ਭਾਈ। ਕਬਿਤ ਬੈਠ ਕਰ ਗੁਆਰ ਅੰਖੈ ਮੀਚੈ ਇੱਕ ਗੁਆਰ ਹੂੰ ਕੀ, ਛੋਰ ਦੇਤ ਤਾਕੋ ਸੋ ਤੋ ਔਰੈ ਗਹਿ ਧਾਇ ਕੈ।
ਔਰੋ ਗਹਿ ਧਾਇ ਕੈ, ਔਰੋ
ਔਰੋ ਗਹਿ ਧਾਇ ਕੈ। ਆਂਕੈ ਮੂਦਤ ਮੂੰਦਤ ਹੈ ਤਬ ਉਹੀ ਗੋਪ ਹੂੰ ਕੀ ਫੇਰ ਜਾ ਕੇ।
ਫੇਰ ਤੇ ਵਿਸਰਾਮ। ਆਖੈ ਮੂੰਦਤ ਹੈ ਤਬ ਉਹੀ ਗੋਪ ਹੂੰ ਕੀ ਫੇਰ, ਜਾ ਕੇ ਤਨ ਕੋ ਜੋ ਛੋਐ ਕਰ ਸਾਥ ਲਾ ਜਾਇ ਕੈ।
ਤਹ ਤੋ ਛਲ ਤਹ ਤੋ ਛਲ ਬਲ ਕੈ ਭੁਲਾਵੈ ਹਾਥ ਆਵੈ ਨਹੀਂ, ਤਉ ਮਿਟਾਵੈ ਆਖੇ ਆਪ ਹੀ ਤੇ ਸੋ ਤੋ ਆਏ ਕੈ।
ਸੋ ਤੋ ਆਏ ਕੈ।
ਕਹਿ ਕਬ ਸਿਆਮਤਾ ਕੀ ਮਹਿਮਾ ਨ ਲਖੀ ਜਾਏ, ਐਸੀ ਭਾਂਤ ਖੇਲੇ ਕਾਨ ਮਹਾ ਸੁਖ ਪਾਏ ਕੈ।